ਸੜਕ ਸੁਰੱਖਿਆ ਫੋਰਸ punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਅੱਜ ਨਵੇਂ ਸਾਲ, ਸਾਲ 2025 ਦੀ ਸ਼ੁਰੂਆਤ ਹੋ ਗਈ ਹੈ, ਨਾਲ ਠੰਡ ਨੇ ਵੀ ਆਪਣਾ ਪੂਰਾ ਜ਼ੋਰ ਵਿਖਾ ਦਿੱਤਾ ਹੈ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਸਭ ਤੋਂ ਜ਼ਿਆਦਾ ਠੰਡ ਜਿਹੜੀ ਕਿ ਉਹ ਪੈਂਦੀ ਹੋਈ ਵਿਖਾਈ ਦੇ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਹਾਲਾਤਾਂ ਵਿੱਚ ਨੇ ਅੰਮ੍ਰਿਤਸਰ ਦੇ ਲੋਕ। ਲਗਾਤਾਰ ਗਰਮ ਕੱਪੜੇ ਜਿਹੜੇ ਕਿ ਲੋਕਾਂ ਵੱਲੋਂ ਪਾਏ ਜਾ ਰਹੇ ਨੇ ਤਾਂ ਜੋ ਇਸ ਹੱਡ ਚੀਰਵੀਂ ਠੰਡ ਤੋਂ ਬਚਾਅ ਹੋ ਸਕੇ। ਗਰਮ ਕੱਪੜੇ, ਜੈਕਟਾਂ, ਲੋਈਆਂ, ਸ਼ਾਲ, ਇਹਨਾਂ ਦੀਆਂ ਬੁੱਕਲਾਂ ਵਿੱਚ ਲੋਕ ਵਿਖਾਈ ਦੇ ਰਹੇ ਨੇ, ਕਿਉਂਕਿ ਜੇਕਰ ਇਨਸਾਨ ਨੂੰ ਠੰਡ ਲੱਗ ਜਾਵੇ ਤਾਂ ਇਨਸਾਨ ਜਿਹੜਾ ਕਿ ਉਹ ਬਿਮਾਰੀ ਦੀ ਚਪੇਟ ਵਿੱਚ ਆ ਸਕਦਾ ਹੈ। ਇਸ ਕਰਕੇ ਠੰਡ ਤੋਂ ਬਚਣ ਵਾਸਤੇ ਲੋਕ ਜਿਹੜੇ ਨੇ ਉਹ ਬਹੁਤ ਹੀਲੇ ਵਸੀਲੇ ਕਰਦੇ ਨੇ। ਬਹੁਤ ਸਾਰੇ ਗਰਮ ਕੱਪੜੇ ਜਿਹੜੇ ਕਿ ਉਹ ਉਹਨਾਂ ਨਾਲ ਢੱਕ ਕੇ ਆਪਣਾ ਜਿਹੜਾ ਸਰੀਰ ਹੈ ਉਹ ਰੱਖਿਆ ਜਾਂਦਾ ਤੇ ਲੋਕ ਜਿਹੜੇ ਨੇ ਬਾਹਰ ਸੜਕਾਂ ਤੇ ਆਉਂਦੇ ਨੇ, ਕਿਉਂਕਿ ਕੰਮਕਾਰ ਵੀ ਬਹੁਤ ਜ਼ਰੂਰੀ ਨੇ ਨਿਪਟਾਉਣੇ। ਇਸ ਕਰਕੇ ਲੋਕ ਜਿਹੜੇ ਨੇ ਉਹ ਸੜਕਾਂ ਤੇ ਵਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੇ ਲੋਕ ਨੇ ਉਹਨਾਂ ਨੇ ਟੋਪੀਆਂ, ਦਸਤਾਨੇ, ਸ਼ਾਲਾਂ ਦੀਆਂ ਬੁੱਕਲਾਂ, ਲੋਈਆਂ ਦੀਆਂ ਬੁੱਕਲਾਂ ਲਈਆਂ ਹੋਈਆਂ ਨੇ ਤਾਂ ਜੋ ਆਪਣੇ ਸਰੀਰ ਨੂੰ ਜਿਹੜਾ ਕਿ ਠੰਡ ਦੇ ਪ੍ਰਭਾਵ ਤੋਂ ਬਚਾ ਕੇ ਰੱਖ ਸਕਣ। ਔਰ ਇਸ ਠੰਡ ਤੋਂ ਬਚਣ ਵਾਸਤੇ ਇੱਕ ਹੋਰ ਚੀਜ਼ ਹੈ ਜਿਹੜੀ ਕਿ ਸਰੀਰ ਨੂੰ ਨਿੱਘਾ ਰੱਖਦੀ ਹੈ, ਉਹ ਹੈ ਚਾਹ। ਤੇ ਜੇਕਰ ਚਾਹ ਵਿੱਚ ਅਦਰਕ, ਲਾਚੀ, ਲੌਂਗ ਪਿਆ ਹੋਵੇ ਤਾਂ ਸੋਨੇ ਤੇ ਸੁਹਾਗੇ ਦਾ ਕੰਮ ਕਰਦੀ ਹੈ ਇਹ ਚਾਹ, ਕਿਉਂਕਿ ਸਰੀਰ ਬਹੁਤ ਜ਼ਿਆਦਾ ਨਿੱਘਾ ਰੱਖਣ ਵਾਸਤੇ ਲੋਕ ਅਕਸਰ ਚਾਹ ਦੀਆਂ ਚੁਸਕੀਆਂ ਲੈਂਦੇ ਨੇ ਠੰਡ ਦੂਰ ਕਰਨ ਵਾਸਤੇ। ਤਾਂ ਲਗਾਤਾਰ ਲੋਕ ਨੇ ਜਿਹੜੇ ਕਿ ਆਪਣੇ ਸਰੀਰ ਨੂੰ ਨਿੱਘਾ ਰੱਖਣ ਵਾਸਤੇ ਚਾਹ ਦੀਆਂ ਚੁਸਕੀਆਂ ਵੀ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲੇ ਚਾਹ ਜਿਹੜੀ ਬਣ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਠੰਡ ਵਿੱਚ ਚਾਹ ਨੂੰ ਵੇਖ ਕੇ ਚਾਅ ਜਿਹਾ ਚੜ ਜਾਂਦਾ ਹੈ।
ਕਿਉਂਕਿ 10, 15, 20 ਰੁਪਏ ਦਾ ਜਿਹੜਾ ਚਾਹ ਦਾ ਕੱਪ ਹੈ, ਇਹ ਸਰੀਰ ਨੂੰ ਨਿੱਘਾ ਕਰ ਦਿੰਦਾ ਹੈ ਤੇ ਠੰਡ ਦੇ ਪ੍ਰਭਾਵ ਨੂੰ ਘਟਾਉਂਦਾ ਹੈ। ਤੇ ਲੋਕ ਵੀ ਇੱਥੇ ਨੇ, ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਲੋਕ ਨੇ ਹੁਣ ਚਾਹ ਦੀ ਉਡੀਕ ਵਿੱਚ ਨੇ ਵੀ ਕਦੋਂ ਉਹਨਾਂ ਦੀ ਵਾਰੀ ਆਵੇ ਤਾਂ ਉਹ ਚਾਹ ਪੀਣ। ਭਾਜੀ, ਠੰਡ ਬਹੁਤ ਹੈ, ਚਾਹ ਦਾ ਕਿੰਨਾ ਕੁ ਚਾਅ ਚੜ੍ਹ ਜਾਂਦਾ ਹੈ ਜਦੋਂ ਚਾਹ ਪੀਏ ਤੇ ਸਰੀਰ ਫਿਰ ਨਿੱਘਾ ਹੋ ਜਾਂਦਾ?
ਬਹੁਤ ਮਜ਼ਾ ਆਉਂਦਾ, ਬਹੁਤ ਸਵਾਦ ਚਾਹ ਹੈ ਇਹਨਾਂ ਦੀ, ਮਤਲਬ ਬਹੁਤ ਜ਼ਿਆਦਾ ਸਵਾਦ ਹੈ। ਇਸ ਕਰਕੇ ਦਿਹਾੜੀ 10 ਤੋਂ 5, 7, 10 ਕੱਪ ਪੀਦੇ ਰੋਜ਼ ਦੇ।
ਚਾਹ ਪੀਣ ਤੋਂ ਬਾਅਦ ਫਿਰ ਠੰਡ ਥੋੜੀ ਘਟੀ ਵਿਖਾਈ ਦਿੰਦੀ ਹੈ ਵੀ?
ਹਾਂਜੀ ਹਾਂਜੀ, ਬਹੁਤ, ਹਾਂਜੀ ਹਾਂਜੀ, ਬਹੁਤ ਜੀ ਵਧੀਆ ਮਜ਼ਾ ਆਉਂਦਾ ਆ ਇਹਨਾਂ ਦੀ, ਨਾਲੇ ਚਾਹ ਵਧੀਆ ਹੈ।
ਨਿੱਘ ਹੁੰਦਾ ਠੰਡ ਕਿੰਨੀ ਕੁ ਪੈ ਰਹੀ ਹੈ ਅੰਮ੍ਰਿਤਸਰ 'ਚ?
ਬਹੁਤ ਜ਼ਿਆਦਾ ਪਾਪਾ ਜੀ, ਬਹੁਤ ਜ਼ਿਆਦਾ। ਇਹ ਗੁਰੂ ਰਾਮਦਾਸ ਦੀ ਧਰਤੀ ਹੈ, ਗਰਮੀ ਵੀ ਪੂਰੀ ਪੈਣੀ ਤੇ ਠੰਡ ਵੀ ਪੂਰੀ ਪੈਣੀ ਹੈ। ਬੱਲੇ ਬੱਲੇ ਰਹਿਣੀ ਇੱਥੇ ਬਸ।
ਸਰ, ਕੀ ਕਹਿਣਾ ਜੀ, ਕਿੰਨੀ ਕੁ ਠੰਡ ਪੈ ਰਹੀ ਹੈ ਔਰ ਠੰਡ ਤੋਂ ਬਚਣ ਵਾਸਤੇ ਚਾਹ ਕਿੰਨੀ ਕੁ ਕਾਰਗਰ ਹੈ?
ਚਾਹ ਦੇਖੋ, ਸਰੀਰ ਨੂੰ ਗਰਮ ਵਾਸਤੇ, ਗਰਮ ਰੱਖਣਾ ਤੇ ਚਾਹ ਗਰਮ ਕਰਦੀ ਆ। ਠੰਡ ਤੇ ਵੈਸੇ ਬਹੁਤ ਜ਼ਿਆਦਾ ਹੈਗੀ ਆ ਤੇ ਚਾਹ ਜਿਹੜੇ ਜਿੱਥੇ ਅਸੀਂ ਤੇ ਵੈਸੇ ਹੀ ਘੰਟੇ ਘੰਟੇ ਬਾਅਦ ਚਾਹ ਪੀਂਦੇ ਰਹਿੰਦੇ ਆ। ਠੰਡ ਲੱਗਦੀ ਆ, ਚਾਹ ਪੀਣੀ ਹੁੰਦੀ ਆ।
ਚਾਹ ਪੀ ਕੇ ਫਿਰ ਨਿੱਘ ਆ ਜਾਂਦਾ ਸਰੀਰ 'ਚ?
ਨਿੱਘ ਆਉਂਦਾ, ਅੰਦਰ ਨਿੱਘ ਮਹਿਸੂਸ ਹੁੰਦਾ ਸਰੀਰ ਨੂੰ, ਬਾਹਰ ਤੋਂ ਠੰਡ ਲੱਗਣੀ ਲੱਗਣੀ ਆ।
ਅੱਛਾ, ਕਈ ਤੇ ਸਿੰਪਲ ਚਾਹ ਵੀ ਪੀਂਦੇ ਹਨਾ, ਕਈ ਅਦਰਕ ਵਿੱਚ ਨਾਲ ਲਾਚੀ ਹੋਵੇ, ਲੌਂਗ ਹੋਵੇ ਤੇ ਚਾਹ ਦਾ ਸਵਾਦ ਫਿਰ ਦੂਣਾ ਹੋ ਜਾਂਦਾ।
ਇਹਨਾਂ 'ਚ ਤੇ ਵੈਸੇ ਹੀ ਅੱਜ ਕੱਲ੍ਹ ਤੇ ਦੋ ਚਾਰ ਦੁਕਾਨਾਂ ਸ਼ਹਿਰ 'ਚ ਹੈਗੀਆਂ ਜਿਹੜੀਆਂ ਅਦਰਕ ਤੇ ਇਲਾਚੀ ਪਈ, ਇਹਨਾਂ ਦੀ ਚਾਹ ਵੈਸੇ ਬੜੀ ਮਸ਼ਹੂਰ ਆ। ਮੈਂ ਤੇ ਹਫ਼ਤੇ 15 ਦਿਨਾਂ ਬਾਅਦ ਸ਼ਹਿਰ ਜਾਣਾ ਹੁੰਦਾ, ਆਉਣਾ ਹੁੰਦਾ ਤੇ ਸਟੋਵ ਜ਼ਰੂਰ ਲਗਾਉਣਾ ਹੁੰਦਾ ਚਾਹ ਪੀ ਕੇ।
ਨਿੱਘ ਮਿਲ ਜਾਂਦਾ।
ਕਿੰਨੀ ਸਾਲਾਂ ਦਾ ਪੂਰਾ ਪੂਰਾ ਕੇ ਪੂਰਾ ਪੂਰਾ।
ਅੱਗੋਂ ਕਹਿੰਦੇ ਮੌਸਮ ਵਿਭਾਗ ਦਾ ਕਹਿਣਾ ਵੀ ਅੱਗੋਂ ਠੰਡ ਹੋਰ ਵਧਣੀ ਹੈ ਤੇ ਦਿੱਕਤਾਂ ਹੋਰ ਵਧਣਗੀਆਂ, ਤੇ ਕਿਸ ਤਰ੍ਹਾਂ ਬਚਾਅ ਕਰ ਸਕਦੇ ਹੋ?
ਬਚਾਅ ਤੇ ਇਹੋ ਹੀ ਆ, ਆਪਣੇ ਆਪ ਨੂੰ ਸਰੀਰ ਨੂੰ ਢੱਕ ਕੇ ਰੱਖੋ, ਸਿਰ ਤੋਂ ਆਪਣਾ ਜੈਕਟ ਜੁਕਟ ਪਾ ਕੇ ਰੱਖੋ, ਸਿਰ ਤੇ ਆਪਣਾ ਕੈਪ ਕੂਪ ਪਾ ਕੇ ਰੱਖੋ, ਆਪਣੇ ਨੂੰ ਬਚਾ ਕੇ ਰੱਖੋ।
ਤੇ ਹੁਣ ਚਾਹ ਦੀ ਚੁਸਕੀ ਲਓ, ਫਿਰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਚਾਹ ਦਾ ਤੇ ਦੇਖੋ ਜੀ ਹੁਣ ਬਹੁਤ ਜ਼ਿਆਦਾ ਅੰਦਰ ਗਰਮੈਸ਼ ਅੰਦਰ ਲੱਗਦੀ ਇੱਕਦਮ ਚਾਹ ਨਾਲ ਤੇ ਵੈਸੇ ਹੀ ਜੀ ਬਹੁਤ ਜ਼ਿਆਦਾ ਚਾਹ ਦਾ ਸਰਦੀਆਂ ਦੇ ਵਿੱਚ ਤੇ ਚਾਹ ਤੋਂ ਬਗੈਰ ਤੇ ਕੋਈ ਵੀ ਨਹੀਂ ਆਦਮੀ ਰਹਿੰਦਾ ਹੋਵੇਗਾ ਜਿਹੜਾ ਚਾਹ ਨਾ ਪੀਂਦਾ ਹੋਵੇਗਾ।
ਤਾਂ ਬਿਲਕੁਲ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਲੋਕ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਉਹ ਚਾਹ ਬਣਾਈ ਜਾ ਰਹੀ ਹੈ। ਭਾਜੀ, ਚਾਹ ਵਿੱਚ ਕਿਹੜੀ ਕਿਹੜੀ ਚੀਜ਼ ਜ਼ਿਆਦਾ ਪੈਂਦੀ ਹੈ ਜੀ?
ਚਾਹ ਵਿੱਚ ਜੀ ਇਲਾਚੀ ਪੈਂਦੀ ਜੀ, ਦਾਲਚੀਨੀ ਪੈਂਦੀ ਜੀ, ਦਾਲਚੀਨੀ ਪੈਂਦੀ ਜੀ ਤੇ ਅਦਰਕ ਪੈਂਦਾ ਜੀ।
ਜੀ।
ਉਹ ਹਾਂਜੀ।
ਖਾਸ ਡਿਮਾਂਡ ਤੇ ਪਾਉਂਦੇ ਹੋ, ਇਹਨਾਂ ਦੇ ਜਿਹਦੇ ਫਾਇਦੇ ਕੀ ਨੇ?
ਇਹਦੇ ਫਾਇਦੇ ਇਹ ਵੀ ਛਾਤੀ ਛੂਤੀ ਸਾਫ਼ ਕਰਦੀ ਹੈ, ਖਾਂਸੀ ਵਗੈਰਾ, ਛਾਤੀ ਵਗੈਰਾ ਸਾਫ਼ ਕਰਦੀ ਹੈ ਚਾਹ, ਤੇ ਲੋਕ ਮਜ਼ੇ ਲੈ ਕੇ ਪੀਂਦੇ ਨੇ।
ਠੰਡ ਤੋਂ ਵੀ ਬਚਾਅ ਹੁੰਦਾ, ਨਿੱਘ ਹੁੰਦਾ?
ਹਾਂ, ਠੰਡ ਤੋਂ ਬਹੁਤ ਨਿੱਘ ਹੁੰਦਾ ਯਾਰ। ਐ ਫਸਟ ਕਲਾਸ ਚਾਹ ਬਣਾ ਕੇ ਦੇਈਦੀ ਲੋਕਾਂ ਨੂੰ, ਦੁੱਧ ਚ ਪੱਤੀ ਪਾ ਕੇ ਦੇਈਦੀ ਹੈ।
ਚਾਹ ਤੇ ਲੋਕ ਗਰਮੀ 'ਚ ਵੀ ਪੀਂਦੇ ਨੇ, ਠੰਡ ਦੀ ਚਾਹ ਦਾ ਕੀ ਫਰਕ ਹੈ ਜੀ?
ਠੰਡ ਦੀ ਚਾਹ ਦਾ ਬਈ ਜਿਸ ਤਰ੍ਹਾਂ ਗਰਮੈਸ਼ ਆਉਂਦੀ ਹੈ ਸਰੀਰ ਨੂੰ, ਐ ਨਿੱਘਾ ਰੱਖਦੀ, ਹੋਰ ਕੀ ਗੱਲ।
ਫਿਰ ਲੋਕ ਚਾਹ ਨੂੰ ਵੇਖ ਕੇ ਚਾਅ ਚੜ੍ਹ ਜਾਂਦੇ ਲੋਕਾਂ ਨੂੰ, ਹਨਾ?
ਚਾਅ ਪੂਰਾ ਪੂਰਾ ਚੜ੍ਹਦਾ, ਸਾਨੂੰ ਆਪ ਨੂੰ ਚੜ੍ਹ ਜਾਂਦਾ ਤੇ ਉਹਨਾਂ ਨੂੰ ਕੀ ਹੈ।
ਇੱਕ ਮਿੰਟ ਸੁਗਾਤ ਹੀ ਹੈ ਨਾ, ਜਿਹੜਾ ਵੀ ਕੋਈ ਆਵੇ ਬਾਹਰੋਂ, ਚਾਹ ਬਣਾਓ, ਹਨਾ? ਘਰ ਵੀ ਜਿਹੜੇ ਕੋਈ ਲੋਕੀ ਜਾਂਦੇ ਨੇ ਤੇ ਚਾਹ ਦੀ ਡਿਮਾਂਡ ਪਹਿਲੇ ਹੁੰਦੀ ਵੀ ਚਾਹ ਬਣਾਓ, ਤੇ ਫਿਰ ਤੁਹਾਡੀ ਵੀ ਸੇਲ ਵਾਹਵਾ ਹੋ ਜਾਂਦੀ ਹੋਣੀ ਚਾਹ ਦੀ?
ਹਾਂਜੀ ਹਾਂਜੀ, ਸੇਲ ਤੇ ਹੋ ਹੀ ਜਾਂਦੀ ਹੈ ਫਿਰ, ਤੁਹਾਨੂੰ ਪਤਾ ਤੇ ਹੈ ਸਰਦੀ ਦੇ ਵਿੱਚ ਹੋ ਹੀ ਜਾਂਦੀ ਸੇਲ। ਇਹ ਸਾਨੂੰ ਬਾਹਰੋਂ ਪੀਣ ਆਏ ਨੇ, ਇਸ ਕਾਰ ਵਾਲੇ ਖਲੋਤੇ ਨੇ, ਬਾਹਰੋਂ ਪੀਣ ਆਏ ਨੇ ਸਾਡੇ ਕੋਲ ਚਾਹ। ਕਹਿੰਦੇ ਕਿਤੇ ਹੋਰ ਕਿਤੇ ਮਿਲੀ ਨਹੀਂ ਸਵਾਦ ਨਾਲ, ਕਹਿੰਦੇ ਤੁਸੀਂ ਬਣਾ ਕੇ ਦਿਓ। ਫਿਰ ਆਪਾਂ ਉਹਨਾਂ ਨੂੰ ਲੌਂਗ, ਲਾਚੀ, ਅਦਰਕ ਵਗੈਰਾ ਪਾ ਕੇ ਚਾਹ ਬਣਾ ਕੇ ਦਿੱਤੀ ਹੈ। ਕਹਿੰਦੇ ਚਾਹ ਬਹੁਤ ਮਜ਼ੇਦਾਰ ਬਣੀ ਹੋਈ ਹੈ।
ਵਿਕਰੀ ਵੱਧ ਜਾਂਦੀ ਫਿਰ ਠੰਡ ਵਿੱਚ?
ਹਾਂਜੀ ਹਾਂਜੀ ਹਾਂਜੀ, ਵਿਕਰੀ ਵੱਧ
ਠੰਡ ਹਜੇ ਹੋਰ ਪੈਣੀ ਹੈ, ਫਿਰ ਤੁਹਾਡੇ ਵਾਸਤੇ ਤਾਂ ਵਧੀਆ ਨਾ, ਠੰਡ ਹੋਰ ਪਵੇਗੀ ਤੇ ਲੋਕੀ ਹੋਰ ਆਣਗੇ ਚਾਹ ਪੀਣ ਵਾਸਤੇ।
ਮਹਾਰਾਜ, ਉਹ ਤੇ ਆਣਾ ਹੀ ਆਣਾ, ਤੁਹਾਨੂੰ ਪਤਾ ਗਰਮੈਸ਼ ਦਿੰਦੀ ਚਾਹ ਫਸਟ ਕਲਾਸ, ਤੇ ਉਹਨਾਂ ਨੇ ਤੇ ਆਣਾ ਹੀ ਆਣਾ ਆਪੇ।
ਤਾਂ ਬਿਲਕੁਲ ਚਾਹ ਦੀਆਂ ਚੁਸਕੀਆਂ ਜਿਹੜੀਆਂ ਕਿ ਲੈਣ ਵਾਸਤੇ ਲੋਕ ਜਿਹੜੇ ਨੇ ਉਹ ਚਾਹ ਦੀਆਂ ਦੁਕਾਨਾਂ ਤੇ ਅਕਸਰ ਵੇਖੇ ਜਾਂਦੇ ਨੇ, ਕਿਉਂਕਿ ਭਾਵੇਂ ਗਰਮੀ ਦਾ ਮੌਸਮ ਹੋਵੇ, ਭਾਵੇਂ ਠੰਡ ਦਾ ਮੌਸਮ ਹੋਵੇ, ਚਾਹ ਜਿਹੜੀ ਕਿ ਉਹ ਜ਼ਰੂਰੀ ਹੈ, ਕਿਉਂਕਿ ਨਿੱਘਾ ਰੱਖਣਾ ਜੇਕਰ ਤੁਸੀਂ ਠੰਡ ਵਿੱਚ ਆਪਣੇ ਆਪ ਨੂੰ ਤਾਂ ਚਾਹ ਦੀਆਂ ਚੁਸਕੀਆਂ ਤਾਂ ਫਿਰ ਲੈਣੀਆਂ ਹੀ ਪੈਣਗੀਆਂ। ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਸੀਤ ਲਹਿਰ ਪੈ ਰਹੀ ਹੈ, ਜਿਹੜੇ ਕਿ ਹੱਡ ਚੀਰਵੀਂ ਠੰਡ ਪੈ ਰਹੀ ਹੈ। ਜੇਕਰ ਤੁਸੀਂ ਇਸ ਹੱਡ ਚੀਰਵੀਂ ਠੰਡ ਤੋਂ ਆਪਣਾ ਬਚਾਅ ਰੱਖਣਾ ਹੈ, ਜਿੱਥੇ ਕਿ ਗਰਮ ਕੱਪੜੇ, ਲੋਈਆਂ, ਸ਼ਾਲ, ਦਸਤਾਨੇ, ਟੋਪੀਆਂ ਪਾਉਣੀਆਂ ਪੈਣਗੀਆਂ, ਉੱਥੇ ਚਾਹ ਦੀਆਂ ਚੁਸਕੀਆਂ ਵੀ ਲੈਣੀਆਂ ਜਿਹੜੀ ਬਹੁਤ ਜ਼ਰੂਰੀ ਨੇ, ਕਿਉਂਕਿ ਚਾਹ ਜਿਹੜੀ ਕਿ ਤੁਹਾਨੂੰ ਨਿੱਘਾ ਰੱਖਦੀ ਹੈ। ਤੇ ਜੇਕਰ ਚਾਹ ਵਿੱਚ ਇਲਾਚੀ, ਦਾਲਚੀਨੀ, ਅਦਰਕ ਹੋਵੇ ਤੇ ਇਹ ਤੇ ਸੋਨੇ ਤੇ ਸੁਹਾਗਾ ਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।